Secretaries, National Health Agency, state health agencies ਔਰ ਮੇਰੇ ਵੀ ਜਿਹੜੇ ਹੈਗੇ ਆ ਪ੍ਰਿੰਸੀਪਲ ਸੈਕਟਰੀ ਔਰ ਜਿਹੜੇ ਸੈਕਟਰੀ ਆਯੂਸ਼ ਤੇ ਜਿਹੜੇ MD NHM, ਸਾਰੇ ਬੜੀ ਸਟਰਕਚਰਡ ਮੀਟਿੰਗ ਸੀ ਜੀ ਦੋਨੋਂ ਮਿਨਿਸਟਰ ਸਾਹਿਬਾਨ ਨਾਲ। ਔਰ ਮੈਨੂੰ ਇਹ ਤੁਹਾਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ JP Nadda ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ ਪੰਜਾਬ ਦੇ ਨਾਲ ਬਹੁਤ ਨੇੜਲੇ ਸੰਬੰਧ ਹੈ, ਸੋ ਉਹ ਬੜੇ ਪੋਜ਼ਿਟਿਵ ਸੀਗੇ ਜੀ, he was very receptive. ਤੇ ਜਿਹੜਾ ਸਾਡਾ ਵਿਊ ਪੁਆਇੰਟ ਸੀਗਾ, ਉਹ ਪਹਿਲਾਂ ਨਾਲੋਂ ਫਰਕ ਇਹ ਸੀਗਾ ਕਿ as compare to earlier ministers ਨਾ ਜੀ, ਉਹ ਪੰਜਾਬ ਦੇ ਜਿੰਨੇ ਵੀ ਇਸ਼ੂਜ਼ ਹੈਗੇ ਆ ਹੈਲਥ ਨਾਲ ਰਿਲੇਟਡ ਔਰ ਜਿਹੜੇ ਖਾਸ ਕਰਕੇ ਜਿਹੜੇ ਕੋਈ ਮਤਲਬ ਇਸ਼ੂਜ਼ ਹੈਗੇ ਆ, ਚਾਹੇ ਉਹ ਨਾਂ ਨੂੰ ਲੈ ਕੇ ਆ ਜਾਂ ਕੋਈ ਹੋਰ ਹੈ, ਜਿਹੜੀਆਂ ਕਲਚਰਲ ਸੈਂਸਿਟੀਵਿਟੀਜ਼ ਹੈ ਜਾਂ ਜਿਹੜੇ ਸਮਾਜਿਕ ਜਿਹੜੇ ਇੱਥੋਂ ਦੇ ਸਰੋਕਾਰ ਹੈਗੇ ਆ, ਉਹਨਾਂ ਤੋਂ ਚੰਗੀ ਤਰ੍ਹਾਂ ਵਾਕਿਫ ਸੀਗੇ ਤੇ ਉਹਨਾਂ ਨੂੰ ਬਹੁਤ ਅੱਛੀ ਅੰਡਰਸਟੈਂਡਿੰਗ ਸੀ। ਉਹਨਾਂ ਨੇ ਸਾਰੀ ਗੱਲ ਸਾਡੀ ਸੁਣੀ ਔਰ ਉਹਨਾਂ ਨੇ ਆਪਣੇ ਅਫਸਰ ਸਾਹਿਬਾਨ ਨੂੰ ਔਰ ਸਾਡੇ ਨੂੰ ਕਿਹਾ ਵੀ ਤੁਸੀਂ ਆਪਸ 'ਚ ਬੈਠ ਕੇ ਮਿਲ ਕੇ ਇਹ ਸਾਰੇ ਸੌਰਟ ਆਊਟ ਕਰ ਲਓ। And he is very keen ਜੀ। ਸਾਡੇ ਜਿਹੜੇ ਨੈਸ਼ਨਲ ਹੈਲਥ ਮਿਸ਼ਨ ਦੇ ਫੰਡਸ ਹੈ ਔਰ ਜਿਹੜੇ ਸਟੇਟ ਹੈਲਥ ਏਜੰਸੀ ਆ, ਉਹਨਾਂ ਦੇ ਵੀ 200 ਕਰੋੜ ਤੋਂ ਵੱਧ ਦੇ ਪੈਸੇ ਆ ਜੀ, ਜਿਹੜੇ ਇੰਸ਼ੋਰੈਂਸ ਵਾਲੇ ਹੁੰਦੇ ਆ, ਜਿਹਦੇ ਵਿੱਚ ਤੁਹਾਡੇ ਪੱਤਰਕਾਰ ਭਰਾਵਾਂ ਦੇ ਵੀ ਹੈ ਜੀ, ਜਿਹਨੂੰ ਆਪਾਂ ਆਯੁਸ਼ਮਾਨ ਭਾਰਤ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਹਿੰਦੇ ਆ, ਉਹਦੇ ਵੀ ਪੈਸੇ ਸੀਗੇ। ਹੋਰ ਵੀ ਜਿਹੜੇ ਸਾਡੇ ਜਿੰਨੇ ਵੀ ਸਟਾਲਡ ਪ੍ਰੋਜੈਕਟ ਸੀਗੇ, ਉਹਨਾਂ ਨੇ ਸਾਰੇ ਜਿਹੜੇ ਹੈਗੇ ਆ ਅਫਸਰ ਨੂੰ ਕਿਹਾ ਵੀ ਤੁਸੀਂ ਇੱਕ ਟਾਈਮ ਬਾਉਂਡ ਤਰੀਕੇ ਦੇ ਨਾਲ ਇਹਨਾਂ ਨੂੰ ਸਾਰੇ ਨੂੰ ਇਸ਼ੂਜ਼ ਨੂੰ ਸੌਰਟ ਆਊਟ ਕਰੋ। ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਸਾਰੇ ਸਟਾਫ ਨਾਲ ਮੀਟਿੰਗ ਕੀਤੀ, ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਹਾਡਾ ਏਜੰਡਾ ਕੀ ਹੈ। ਉਹਨਾਂ ਨੇ ਡਿਸਕਸ ਕਰਕੇ ਸਾਨੂੰ ਗਾਈਡਲਾਈਨਸ ਦਿੱਤੀਆਂ ਸੀਗੀਆਂ। ਸੋ ਉਹਨਾਂ ਦੇ ਵਿੱਚ ਹੀ ਅਸੀਂ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਨਾਲ ਸਾਰਾ ਆਪਣਾ ਵਿਊ ਪੁਆਇੰਟ ਰੱਖਿਆ ਤੇ JP Nadda ਜੀ ਔਰ ਜਿਹੜੇ ਪ੍ਰਤਾਪ ਜਾਦਵ ਜੀ, ਉਹ ਦੋਨੇ ਬਹੁਤ ਰਿਸੈਪਟਿਵ ਸੀਗੇ। ਉਹਦੇ ਚ ਮੁੱਖ ਤੌਰ ਤੇ ਜਿਹੜੇ ਸਾਡੇ NHM ਦੇ ਫੰਡ ਰੁਕੇ ਹੋਏ ਆ, ਉਹ ਜਿਹੜੇ ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਫੰਡ ਸੀਗੇ। ਇਸ ਤੋਂ ਸਿਵਾਏ ਵੀ ਸਾਡੇ ਬਹੁਤ ਸਾਰੇ ਇਸ਼ੂ ਸੀਗੇ ਜਿਹੜੇ ਪੰਜਾਬ ਨਾਲ ਰਿਲੇਟਡ ਸੀਗੇ। ਇੱਕ ਤਾਂ ਸਾਡੇ ਨੈਸ਼ਨਲ ਇੰਸਟੀਚਿਊਟ ਆਫ ਵਾਇਰੋਲੋਜੀ ਬਣਨਾ ਸੀ ਇੱਥੇ, ਉਹ ਮੈਂ ਉਹਨਾਂ ਤੋਂ ਮੰਗ ਕੀਤੀ ਆ, ਉਹਨਾਂ ਨੇ ਕਿਹਾ ਸੀ ਇਹਨੂੰ ਜ਼ਰੂਰ ਤੁਹਾਨੂੰ ਅਸੀਂ ਇਹਨੂੰ ਕੰਸੀਡਰ ਕਰਾਂਗੇ, ਕਿਉਂਕਿ ਆਪਾਂ ਨੂੰ ਕਰੋਨਾ ਵੇਲੇ ਬਹੁਤ ਦਿੱਕਤ ਆਈ ਸੀ। ਇਸੇ ਤਰ੍ਹਾਂ ਜਿਹੜੇ ਤੁਸੀਂ ਸਾਰੇ ਪੱਤਰਕਾਰ ਭਰਾ ਹੋ, ਤੁਸੀਂ ਬੜੇ ਅਵੇਅਰ ਹੋ ਇਹਦੇ ਬਾਰੇ ਕਿ ਇਹ ਪਹਿਲੀ ਵਾਰੀ ਹੋਇਆ ਕਿ ਜਿਹੜੇ ਸਟੂਡੈਂਟ ਸੁਸਾਈਡਸ ਹੈ, ਉਹ ਕਿਸਾਨਾਂ ਤੋਂ ਵੱਧ ਹੋ ਗਿਆ ਜੀ। ਜਿਹੜਾ ਪਿਛਲੇ 10 ਸਾਲ ਦਾ ਡਾਟਾ ਵੀ ਉਹ ਕਿਸਾਨਾਂ ਦੇ ਵਿੱਚ 10,000 ਤੋਂ ਵੱਧ ਹੈ ਤੇ ਸਟੂਡੈਂਟਸ ਦੇ 13,000 ਤੋਂ ਵੱਧ ਹੋ ਗਏ। ਇਹਦੇ ਤੇ ਵੀ ਜਦੋਂ ਮੈਂ ਉਹਨਾਂ ਦੇ ਨਾਲ ਡਿਸਕਸ ਕੀਤਾ, ਉਹ ਵੀ ਇਹਦੇ ਬਾਰੇ ਕੰਸਰਨ ਸੀਗੇ ਤੇ ਕਾਫੀ ਡਿਸਕਸ਼ਨ ਹੋਈ। ਉਹਦੇ ਵਾਸਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਜਿਸ ਤਰ੍ਹਾਂ ਇੱਕ ਨਿਮਹੰਸ ਕਹਿੰਦੇ ਆ ਜੀ, National Institute of Mental Health and Neuro Sciences Bangalore ਦੇ ਵਿੱਚ, ਕਿ ਬੱਚਿਆਂ ਦੇ ਵਿੱਚ ਕੀ ਹੋ ਰਿਹਾ, ਬੱਚੇ ਸੁਸਾਈਡ ਕਿਉਂ ਕਰ ਰਹੇ ਆ, ਔਰ ਇਹ ਵੀ ਇੱਕ ਮੈਂਟਲ ਹੈਲਥ ਇਸ਼ੂ ਹੈ। ਕਿਸਾਨਾਂ ਦੇ ਵਿੱਚ ਜਿਹੜਾ ਸੁਸਾਈਡ ਆ, ਉਹ ਵੀ ਮੈਂਟਲ ਹੈਲਥ ਇਸ਼ੂ ਹੈ। ਇਸੇ ਤਰ੍ਹਾਂ ਜਿਹੜਾ ਡੋਮੈਸਟਿਕ ਡਿਸਪਿਊਟ ਜਿਹੜੇ ਹੈਗੇ ਆ ਜਾਂ ਤੁਹਾਡੀਆਂ ਜਿਹੜੀਆਂ ਲੁੱਟਾਂ ਖੋਹਾਂ ਵੀ ਹੈਗੀਆਂ, ਇਹ ਸਾਰੇ ਮੈਂਟਲ ਹੈਲਥ ਇਸ਼ੂਜ਼ ਹੈਗੇ ਆ ਔਰ ਇਹ ਨੈਗਲੈਕਟਡ ਹੈ।
ਔਰ ਇਸੇ ਈਵਨ ਡਰੱਗ ਜਿਹੜਾ ਹੈਗਾ, that's also a mental health issue. ਸੋ ਬਹੁਤ ਸਾਰੇ ਮੈਂਟਲ ਹੈਲਥ ਇਸ਼ੂਜ਼ ਹੈਗੇ ਆ, ਡੋਮੈਸਟਿਕ ਵਾਇਲੈਂਸ ਵੀ ਆ ਉਹਦੇ ਚ, ਵਾਇਲੈਂਸ ਅਗੇਂਸਟ ਵੂਮਨ ਵੀ ਆ, ਸਿਕ ਮਾਈਂਡ ਦੇ ਨਾਲ ਜਿਹੜੇ ਹੁੰਦੇ ਆ ਇਹ। ਇਹ ਸਾਰੇ ਇਹਦੇ ਵਾਸਤੇ ਜ਼ਰੂਰੀ ਹੈ ਕਿ ਜੇ ਇੱਥੇ ਆਪਣੇ ਇੰਸਟੀਚਿਊਟ ਹੋਏਗੀ ਨੈਸ਼ਨਲ ਲੈਵਲ ਦੀ, ਉਹ ਬੱਚਿਆਂ ਦੇ ਵਿੱਚ, ਯੂਥ ਦੇ ਵਿੱਚ, ਸਮਾਜ ਦੇ ਵਿੱਚ, ਕਿਸਾਨਾਂ ਦੇ ਵਿੱਚ ਸਰਵੇਜ਼ ਕਰਕੇ ਜਿਹੜੀ ਸਾਨੂੰ ਵੱਡਮੁੱਲੀ ਜਾਣਕਾਰੀ ਮਿਲੇਗੀ ਕਿ ਇਹਨਾਂ ਦੀ ਰੋਕਥਾਮ ਲਈ ਕੀ ਕਰਨਾ ਤੇ ਇਹਦਾ ਲੌਂਗ ਟਰਮ ਸੋਲੂਸ਼ਨ ਕੀ ਹੈ, ਸ਼ਾਰਟ ਟਰਮ ਮੈਯਰਸ ਕੀ ਹੈ। ਸੋ ਉਹਦੇ ਵਾਸਤੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਇਹ ਜਿਹੜੀ ਤੁਹਾਡੇ ਹੈਗਾ ਜਿਹੜਾ ਮੈਂਟਲ ਹਸਪੀਟਲ ਆਪਣਾ ਵਿੱਚ ਵੀ ਅਸੀਂ ਉਹਨੂੰ ਇਮੀਡੀਏਟਲੀ ਉਹਦੀ ਜਿਹੜੀ ਕਪੈਸਿਟੀ ਹੈ ਉਹਨੂੰ ਅਸੀਂ ਸਟਰੈਂਥਨ ਕਰਨ ਦੇ ਵਿੱਚ ਤੁਹਾਡੀ ਮਦਦ ਕਰਾਂਗੇ। And he is very keen ਕਿ ਜਿਹੜੀ ਮੈਂਟਲ ਹੈਲਥ ਹੈ ਇਹਨੂੰ ਡਿਊ ਇੰਪੋਰਟੈਂਸ ਦਿੱਤੀ ਜਾਵੇ। ਇਸੇ ਤਰ੍ਹਾਂ ਸਾਡੇ ਗੁਰੂ ਰਵਿਦਾਸ ਆਯੁਰਵੈਦਾ ਯੂਨੀਵਰਸਿਟੀ ਹੈਗੀ ਆ ਜੀ ਹੁਸ਼ਿਆਰਪੁਰ ਦੇ ਵਿੱਚ, ਉੱਥੇ ਸਾਡੇ ਕੋਲੇ ਜ਼ਮੀਨ ਹੈ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਏਮਸ ਤੋਂ ਹੀ ਸੁਣਿਆ ਹੋਇਆ ਸਾਰਿਆਂ ਨੇ, All India Institute of Medical Sciences। ਇਸੇ ਤਰ੍ਹਾਂ ਜਿਹੜਾ 100% ਸੈਂਟਰਲੀ ਫੰਡਡ ਜਿਹੜਾ ਹੈਗਾ All India Institute of Ayurveda, ਉਹਦੀ ਮੈਂ ਮੰਗ ਕੀਤੀ ਆ ਜੀ ਯੂਨੀਵਰਸਿਟੀ ਦੇ ਵਿੱਚ ਇੱਕ ਜਿਹੜੀ ਸੈਂਟਰਲੀ ਫੰਡਡ ਜਿਹੜੀ ਕੋਈ ਇਸ ਤਰ੍ਹਾਂ ਦੀ ਜੇ ਇੰਸਟੀਚਿਊਟ ਬਣਦੀ ਆ, ਉਹਦੇ ਨਾਲ ਜਿਹੜਾ ਆਯੁਰਵੈਦਾ ਹੈਗਾ ਇਹ ਇੱਕ ਬਹੁਤ ਵਧੀਆ ਆਪਣੀ ਇੰਡੀਅਨ ਸਾਇੰਸ ਹੈ ਔਰ ਜਿਹੜੀ ਬਿਮਾਰੀ ਦੀ ਰੋਕਥਾਮ ਵਾਸਤੇ prevention of disease, promotion of health ਤੇ ਰੀਹੈਬਿਲਿਟੇਟਿਵ ਸਰਵਿਸਿਜ਼, ਉਹਦੇ 'ਚ ਇਹਦਾ ਬਹੁਤ ਮਤਲਬ ਲੀਡਿੰਗ ਰੋਲ ਹੋ ਸਕਦਾ। ਉਸ ਇੰਸਟੀਚਿਊਟ ਦੀ ਵੀ ਅਸੀਂ ਮੰਗ ਕੀਤੀ ਆ, ਉਹਦੇ ਵਾਸਤੇ ਵੀ ਉਹ ਕਹਿੰਦੇ ਤੁਸੀਂ ਲੈਂਡ ਦਿਓਗੇ? ਅਸੀਂ ਕਿਹਾ ਜੀ ਬਿਲਕੁਲ ਲੈਂਡ ਦਿਆਂਗੇ। ਇਸੇ ਤਰ੍ਹਾਂ ਇੱਕ National Centre for Disease Control, ਇਹ CDC ਜਿਸ ਤਰ੍ਹਾਂ ਤੁਸੀਂ USA ਦਾ ਸੁਣਿਆ ਹੋਣਾ, ਉਹਨਾਂ ਨੇ ਵੀ ਇਹੀ ਦੇਖਣਾ ਹੁੰਦਾ ਕਿ ਕਿਹੜੀਆਂ ਬਿਮਾਰੀਆਂ ਆਉਣ ਵਾਲੇ ਸਮੇਂ 'ਚ ਫੈਲ ਸਕਦੀਆਂ, ਜਿਹੜੀਆਂ ਫੈਲ ਰਹੀਆਂ ਉਹਦੇ ਕੀ ਕਾਰਨ ਹੈ, ਉਹਨਾਂ ਦੀ ਰੋਕਥਾਮ ਕੀ ਹੈ। ਤੇ ਇਹ ਵੀ ਇੱਕ ਸੈਂਟਰ ਜਿਹੜਾ ਹੈਗਾ, ਇਹਦੇ ਵਾਸਤੇ ਵੀ ਜਿਹੜੀ ਜ਼ਮੀਨ ਹੈ ਅਸੀਂ ਉਹ ਦਿਆਂਗੇ ਤੇ ਉਹ ਜਿਹੜੀ NCDC ਉਹ ਵੀ ਇੱਕ ਸੈਟਅਪ ਕਰਨਗੇ। ਇਸ ਤਰ੍ਹਾਂ ਜਿਹੜੇ ਸਾਡੇ ਬਹੁਤ ਸਾਰੇ ਮੈਡੀਕਲ ਕਾਲਜ ਪੂਰੇ ਦੇਸ਼ 'ਚ ਬਣ ਰਹੇ ਆ, ਉਹਦੇ ਬਾਰੇ ਜਿਹੜੀ ਮੇਰੀ ਸੁਜੈਸ਼ਨ ਸੀ ਉਹਨਾਂ ਨੂੰ, ਇੱਕ ਤਾਂ ਜਿੰਨੇ ਸਾਡੇ ਮੈਡੀਕਲ ਕਾਲਜ ਅਸੀਂ ਕ੍ਰਿਟੀਕਲ ਕੇਅਰ ਬਲਾਕਸ ਬਣਾ ਰਹੇ ਹਾਂ। ਜਿਸ ਤਰ੍ਹਾਂ ਕਰੋਨਾ ਆਇਆ ਸੀਗਾ, ਤੁਹਾਨੂੰ ਯਾਦ ਹੋਣਾ ਕਿ ਸਾਡੇ ਕੋਲੇ ਉਹਦੇ ਵਾਸਤੇ ਜਿਹੜੇ ਟ੍ਰੇਨਡ ਸਟਾਫ ਨਹੀਂ ਸੀਗਾ ਉਸ ਵੇਲੇ, ਵੈਂਟੀਲੇਟਰ ਤਾਂ ਸੀਗੇ, ਅਸੀਂ ਸਾਰੇ ਪੰਜਾਬ ਦੇ ਕੱਢ ਕੇ ਮੈਡੀਕਲ ਕਾਲਜਾਂ ਚ ਲਾ ਕੇ ਉੱਥੇ ਅਸੀਂ ਚਲਾਏ ਸੀ। ਤੇ ਉਹਦੇ ਵਾਸਤੇ ਕ੍ਰਿਟੀਕਲ ਕੇਅਰ ਸਪੈਸ਼ਲਿਸਟ ਵੀ ਹੋਣੇ ਚਾਹੀਦੇ ਆ, ਉਹ ਮੇਰੀ ਇੱਕ ਸੁਜੈਸ਼ਨ ਸੀ। ਇਸੇ ਤਰ੍ਹਾਂ ਜਿਹੜੇ ਵੀ ਮੁਹੱਲਾ ਕਲੀਨਿਕ ਜਾਂ ਜਿਹਨੂੰ ਪ੍ਰਾਇਮਰੀ ਕੇਅਰ ਕਹਿੰਦੇ ਆ, ਜਿਹੜੇ ਫਸਟ ਡਾਕਟਰ ਹੁੰਦਾ, ਜਿਹਨੇ ਸਭ ਤੋਂ ਪਹਿਲਾਂ ਬਿਮਾਰੀ ਦਾ ਜਾਣਾ, ਸਕਰੀਨਿੰਗ ਕਰਨੀ ਆ, they should be family physician। ਉਹਦਾ ਫੈਮਿਲੀ ਮੈਡੀਸਨ ਦਾ ਕੋਰਸ ਹੁੰਦਾ ਵੀ ਉਹ ਸ਼ੁਰੂ ਕਰਨਾ ਚਾਹੀਦਾ। ਇਸੇ ਤਰ੍ਹਾਂ ਜਿਹੜੀ ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਪਾਸਾ ਮਾਰਿਆ ਗਿਆ, ਲਕਵਾ ਹੋ ਗਿਆ, ਉਹਨੂੰ ਪੈਲੀਏਟਿਵ ਕੇਅਰ ਕਹਿੰਦੇ ਆ। ਉਹਦੇ ਵਾਸਤੇ ਵੀ ਜਿਹੜਾ ਹੈਗਾ ਵੀ ਉਹਨੂੰ ਬਿਮਾਰੀ ਨੇ ਠੀਕ ਨਹੀਂ ਹੋਣਾ, ਬਟ ਉਸ ਬੰਦੇ ਦੀ ਜਿਹੜੀ ਕੁਆਲਿਟੀ ਆਫ ਲਾਈਫ ਹੈ ਉਹ ਬਿਹਤਰ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਜਿਹੜੇ ਬਜ਼ੁਰਗ ਹੁੰਦੇ ਆ, ਜਿਵੇਂ ਬੱਚਿਆਂ ਦੇ ਵਿੱਚ ਪੀਡੀਆਟ੍ਰਿਕਸ ਹੁੰਦਾ, ਵੱਡਿਆਂ ਦੇ ਵਿੱਚ ਜੈਰੀਐਟ੍ਰਿਕਸ। ਸੋ ਇਹ ਸਪੈਸ਼ਲਾਈਜ਼ਡ ਕੋਰਸਸ ਸ਼ੁਰੂ ਕਰਨੇ ਆ, ਉਹਦੇ ਵਾਸਤੇ ਸਾਨੂੰ ਸੈਂਟਰਲ ਦੇ ਫੰਡਿੰਗ ਦੀ ਲੋੜ ਹੈ। ਇਸ ਤੋਂ ਸਿਵਾਏ ਉਹਨਾਂ ਨੇ ਖੁਦ ਹੀ ਕਿਹਾ ਕਿ ਅਸੀਂ ਜਿਹੜੇ ਤੁਹਾਡੇ ਬਿਲੀਅਰੀ ਇੰਸਟੀਚਿਊਟ ਦਾ ਇਹਨਾਂ ਨੇ, ਮਤਲਬ he was highly appreciative. ਸਾਡਾ ਪਟਿਆਲਾ ਸਪੈਸ਼ਲਟੀ ਜਿਹੜਾ ਹੈਗਾ ਉਹ ਵਿੰਗ ਹੈਗਾ, ਅੰਮ੍ਰਿਤਸਰ 'ਚ ਹੈਗਾ, ਫਰੀਦਕੋਟ 'ਚ ਹੈਗਾ, ਉਹਨਾਂ ਦੇ ਵਿੱਚ ਵੀ ਉਹ ਸਟੇਟ ਦੀ ਜਿਹੜੀ ਹੈਂਡ ਹੋਲਡਿੰਗ ਕਰਨਗੇ, ਉਹਦੇ ਵਿੱਚ ਵੀ ਸਾਡੀ ਮਦਦ ਕਰਨਗੇ। ਪਿੱਛੇ ਜੇ ਪਹਿਲਾਂ ਟੀਬੀ ਦੀ ਬਿਮਾਰੀਆਂ ਦੀ ਜਿਹੜੀ ਹੈਗੀ ਆ ਉਹ ਮੈਡੀਸਨ ਦੀ ਸ਼ਾਰਟੇਜ ਆਈ ਸੀ, ਜਿਹੜੀ ਕੰਪਨੀ ਸਪਲਾਈ ਕਰਦੀ ਸੀ ਪਿੱਛੋਂ ਚਾਈਨਾ ਤੋਂ। ਮਿਲਣਗੇ ਜਿੰਨੇ ਸਾਡੇ ਐਨਐਚਐਮ ਦਾ ਜਿਹੜਾ ਵੀ ਜਿੰਨੇ ਵੀ ਸਾਡੇ ਆਪਸ 'ਚ ਇਸ਼ੂ ਹੈਗੇ ਆ, ਉਹਨਾਂ ਨੂੰ ਸੌਰਟ ਆਊਟ ਕਰਕੇ। ਤੇ ਉਹਨਾਂ ਨੇ ਇਸ ਗੱਲ ਨੂੰ ਵੀ ਕੰਸੀਡ ਕੀਤਾ ਕਿ ਅਸੀਂ ਇਧਰੋਂ ਇੰਸਟਾਲਮੈਂਟ ਸ਼ੁਰੂ ਕਰ ਦਾਂਗੇ, ਤੁਸੀਂ ਉਧਰੋਂ ਆਪਣਾ ਜਿਹੜਾ ਹੈਗਾ ਉਹ ਆਪਣਾ ਸ਼ੁਰੂ ਕਰ ਦੇਣਾ ਜਿਹੜਾ ਤੁਹਾਡਾ ਪਾਰਟ ਹੈ। ਤੇ ਦੂਜਾ ਇਹਦੇ ਚ ਮੇਨ ਇਹ ਸੀਗਾ ਕਿ ਜਿਹੜਾ ਉਹਦੇ ਵਿੱਚ ਜਿਹੜੇ ਸੈਂਟਰਲੀ ਫੰਡਡ ਸਕੀਮਸ ਆ, ਬੇਸਿਕਲੀ ਜੇ ਮੈਂ ਐਨਐਚਐਮ ਦੀ ਗੱਲ ਕਰਾਂ, 60-40 ਆ। ਸੋ ਉਹਨਾਂ ਨੇ ਇਸ ਗੱਲ ਦਾ ਵੀ ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਹਾਂ ਵੀ ਇਹਦੇ ਸਟੇਟ ਦਾ ਵੀ ਕੋਈ ਸ਼ੇਅਰ ਹੋਣਾ ਚਾਹੀਦਾ। ਸੋ ਇਹਦੇ ਚ ਕੋ ਬ੍ਰਾਂਡਿੰਗ ਜਿਹੜੀ ਹੈਗੀ ਆ ਵੀ ਉਹ ਵੀ ਅਸੀਂ ਮਤਲਬ we have a open mind, ਹਾਂ ਕਿ ਠੀਕ ਹੈ, ਸਟੇਟ ਵੀ ਆਪਣੀ ਬ੍ਰਾਂਡਿੰਗ ਕਰ ਲੇ ਤੇ ਸੈਂਟਰ ਦੀ ਵੀ ਹੋਵੇ, ਦੋਨਾਂ ਦੀ ਹੋ ਜਾਣੀ ਚਾਹੀਦੀ ਆ, ਕੋਈ ਹਰਜ ਨਹੀਂ ਹੈ। ਸੋ ਹੀ ਵਾਸ ਐਪਰੀਸ਼ੀਏਟਿਵ ਜਿਹੜੇ ਸਾਡੇ ਕੰਸਰਨ ਸੀਗੇ। ਸੋ I am very happy ਕਿ there is a, ਜਿਵੇਂ ਪਹਿਲਾਂ ਨਾਲੋਂ ਇੱਕ ਫਰਕ ਹੈ, ਤੇ ਕਿਉਂਕਿ ਸਾਡੇ ਮਿਨਿਸਟਰ ਉਹਨਾਂ ਦੇ ਹਿਮਾਚਲ ਤੋਂ ਹੈਗੇ ਖੁਦ, ਬਟ ਉਹਨਾਂ ਦੇ ਪੰਜਾਬ 'ਚ ਬਹੁਤ ਉਹਨਾਂ ਦੇ ਨੇੜੇ ਦੇ ਰਿਸ਼ਤੇਦਾਰ, ਸਾਰਾ ਉਹਨਾਂ ਦਾ ਸਾਰਾ ਸੱਭਿਆਚਾਰ ਨੂੰ, ਕਲਚਰ ਨੂੰ ਸਮਝਦੇ ਆ। ਤਾਂ ਇੱਕ ਬਹੁਤ ਹੀ ਇੱਕ ਅੱਛੀ ਸ਼ੁਰੂਆਤ ਹੋਈ ਹੈ ਤੇ ਵੀ are very hopeful ਕਿ ਆਉਣ ਵਾਲੇ 15-20 ਦਿਨ, ਮਹੀਨੇ 'ਚ, 2 ਮਹੀਨੇ 'ਚ ਮੀਟਿੰਗਸ ਕਰਕੇ ਅਸੀਂ ਸਾਰੇ ਜਿੰਨੇ ਵੀ ਹੈਗੇ ਆ ਸਾਡੇ ਆਊਟ ਕਰਕੇ ਫੰਡਸ ਵੀ ਸ਼ੁਰੂ ਹੋ ਜਾਣਗੇ ਔਰ ਨਵੇਂ ਜਿਹੜੇ ਪ੍ਰੋਜੈਕਟਸ ਆ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਅਸੀਂ ਲੈ ਕੇ ਆਵਾਂਗੇ।
ਸਰ, ਟੋਟਲ ਫੰਡ ਕਿੰਨਾ ਹੈ ਜਿਹੜਾ?
ਇਹ ਜਿਹੜਾ ਐਨਐਚਐਮ ਦਾ ਹੈਗਾ ਉਹ ਹੁਣ 1100 ਕਰੋੜ ਤੋਂ ਥੋੜਾ ਜਿਹਾ ਉੱਪਰ ਹੋ ਚੁੱਕਿਆ। ਜਿਹੜਾ ਸਟੇਟ ਹੈਲਥ ਏਜੰਸੀ ਹੈ, ਜਿਹੜਾ ਇੰਸ਼ੋਰੈਂਸ ਵਾਲਾ ਹੈਗਾ, ਉਹ ਵੀ 225 ਕਰੋੜ ਦੇ ਨੇੜੇ ਤੇੜੇ ਹੈਗਾ। ਤੇ ਬਾਕੀ ਜੋ ਸਾਡੇ ਕੋਲੇ ਡਿਫਰੈਂਟ ਪ੍ਰੋਜੈਕਟਸ ਆਣਗੇ ਉਹਦੇ ਵਿੱਚ ਵੀ ਹੋਏਗਾ ਜੀ, ਨਵੀਆਂ ਇੰਸਟੀਚਿਊਟਸ ਆਣਗੀਆਂ, ਉਹਦੇ ਨਾਲ ਡਿਵੈਲਪਮੈਂਟ ਵੀ ਹੋਏਗੀ, ਲੋਕਾਂ ਨੂੰ ਬੈਨੀਫਿਟ ਮਿਲੇਗਾ। ਜੇ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਜਾਂ ਜਿਹੜੇ ਕ੍ਰਿਟੀਕਲ ਕੇਅਰ ਦੇ ਵਿੱਚ ਆਲਰੇਡੀ ਸਾਨੂੰ ਉਹ ਕਰ ਰਹੇ ਆ, ਐਮਸੀਐਚ ਦੇ ਵਿੱਚ ਕਰ ਰਹੇ ਆ, ਬਟ ਸੁਪਰ ਸਪੈਸ਼ਲਟੀ ਵਿੰਗਸ ਦੇ ਵਿੱਚ ਵੀ ਕਰਨਗੇ। ਸੋ ਅਸੀਂ ਹੋਰ ਜ਼ਿਆਦਾ ਕੋਲੈਬੋਰੇਸ਼ਨ ਜਿਹੜੀ ਹੈਗੀ ਆ ਉਹ ਮੈਡੀਕਲ ਟੀਚਰਸ ਦੀ ਟ੍ਰੇਨਿੰਗ ਵਾਸਤੇ, ਸੁਪਰ ਸਪੈਸ਼ਲਟੀ ਵਿੰਗ ਵਾਸਤੇ, ਤੇ ਉਹ ਸਾਡੀ ਕੋਲੈਬੋਰੇਸ਼ਨ ਵੀ ਕਰਨਗੇ, ਸਾਨੂੰ ਟੈਕਨੀਕਲ ਨੋ how ਵੀ ਦੇਣਗੇ ਔਰ ਫੰਡਸ ਵੀ ਦੇਣਗੇ ਉਹਦੇ ਵਾਸਤੇ।
ਤੇ ਇੱਕ ਜਿਹੜਾ ਪਿੱਛੇ ਜੇ ਮਾਨਯੋਗ ਸੁਪਰੀਮ ਕੋਰਟ ਦੀਆਂ ਜੋ ਗਾਈਡਲਾਈਨਸ ਹੈ, ਉਹ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈ, ਚਾਹੇ ਉਹਦੇ 'ਚ CCTV cameras ਲਗਾਉਣੇ ਆ ਜਾਂ ਉਹਦੇ 'ਚ ਲਾਈਟਸ ਦਾ ਕਰਨਾ, ਬੱਚਿਆਂ ਨੂੰ ਅਸੀਂ ਜਿਹੜਾ ਹੈਗਾ ਹੋਸਟਲ ਤੋਂ ਜਾਂ ਖਾਸ ਸਪੈਸ਼ਲੀ ਗਰਲਸ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਗੋਲਫ ਕਾਰਟ ਜਾਂ ਕੋਈ ਜਿਹੜਾ ਹੈਗਾ ਈ ਰਿਕਸ਼ਾ ਦੇ ਰਹੇ ਆ, ਉਹਨਾਂ ਨੂੰ ਆਪਣੇ ਸਿਕਿਉਰਿਟੀ ਗਾਰਡਸ ਜ਼ਿਆਦਾ ਡਿਪਲੋਏ ਕਰਨੇ ਆ। ਤੇ ਉਹਦੇ ਵਾਸਤੇ ਸਟੇਟਸ ਵਾਸਤੇ ਕਾਫੀ ਜ਼ਿਆਦਾ ਆਲ ਆਫ ਅ ਸਡਨ ਇੱਕ ਬਰਡਨ ਹੈ, ਆਲਰੇਡੀ ਸਟੇਟਸ ਓਵਰ ਬਰਡਨਡ ਹੈ। ਤਾਂ ਉਹਦੇ ਵਿੱਚ ਵੀ ਉਹਨਾਂ ਨੇ he has a open mind ਕਿ ਅਸੀਂ ਤੁਹਾਡੀ ਇਹਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਮਦਦ ਕਰਾਂਗੇ ਜੋ ਵੀ ਅਸੀਂ ਕਰ ਸਕਦੇ ਹਾਂ। ਕੋਈ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੈ। We will work together and I must appreciate ਕਿ ਜਿਹੜਾ ਹੈਲਥ ਦਾ ਇਸ਼ੂ ਹੈ, it should be kept above politics, ਤੇ ਉਹਨਾਂ ਦਾ ਐਟੀਟਿਊਡ ਵੀ ਬਿਲਕੁਲ ਸਾਡੇ ਨਾਲ ਮੇਲ ਖਾਂਦਾ ਸੀ ਇਹਦੇ ਬਾਰੇ।
ਕੇਂਦਰ ਕਦੋਂ ਤੱਕ ਫੰਡ ਹੈ ਜਿਹੜਾ ਜਾਰੀ ਕਰਨ ਦਾ ਭਰੋਸਾ ਦਿੰਦੇ?
ਉਹਨਾਂ ਨੇ ਸਾਡੀ ਮੀਟਿੰਗ ਕਰਤੀ ਹੈ ਜੀ, ਮੀਟਿੰਗ ਸਾਡੀ।